ਆਪਾਂ ਦੇਖ ਵੀ ਲੱਗੇ ਵੀ ਝੂਠ ਤਾਂ ਨਹੀਂ ਬੋਲਦੇ। ਉਰੇ ਆ ਯਾਰ, ਉਰੇ ਆ ਜਾ। ਕੀ ਆ ਯੂਨੈਸਕੋ ਹੀ ਝੂਠ ਬੋਲੀ ਜਾਂਦੀ ਹੋਵੇ। ਕਿੱਥੇ ਪੜ੍ਹਦਾ ਸੋਹਣਿਆ ਓਏ? ਕਿਹੜੇ ਸਕੂਲ ਚ?
ਹਿੱਤ ਬਿਲਾਸ।
ਕਿਹੜੀ ਕਲਾਸ ਚ?
8th।
Punjabi ਦੀਆਂ ਲਗਾ ਮਾਤਰਾ, ਬਿਹਾਰੀਆਂ, ਹੁਸ਼ਿਆਰੀਆਂ, ਔਂਕੜ, ਦੁਲੈਂਕੜ ਕਿੰਨੇ ਹੁੰਦੇ ਆ?
ਐ ਹੁਣ ਇਕੱਠੀਆਂ ਆਉਂਦੀਆਂ ਹੈਗੀਆਂ ਨੇ, ਨਹੀਂ ਆਉਂਦੀਆਂ ਹੈਗੀਆਂ ਨੇ, ਪਰ
ਹਾਂ, ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ। ਇੱਕ ਹੋਰ ਖੜਾ ਸੀ, ਲੁਕੀ ਗਿਆ, ਉਹ ਬੈਠਾ ਦਮਾਲੇ ਵਾਲਾ, ਉਰੇ ਆ, ਆ ਜਾ। ਕਿੰਨਵੀਂ ਚ ਪੜ੍ਹਦਾ ਪੁੱਤ? 10ਵੀਂ ਚ। ਤੈਨੂੰ ਪਤਾ ਕਿੰਨੀਆਂ ਹੁੰਦੀਆਂ? ਹੁਣ ਦੇਖੋ, ਅਕੈਡਮੀ ਚ, ਅਕਾਲ ਅਕੈਡਮੀ ਚ, ਸਿਰ ਤੇ ਦਸਤਾਰ ਆ ਯਾਰ, ਦਮਾਲਾ ਬੰਨ੍ਹਿਆ, ਜੂੜਾ ਹੈ, ਤੇ ਪੜ੍ਹਦਾ ਵੀ ਅਕਾਲ ਅਕੈਡਮੀ ਚ ਹੈ, ਤੇ ਲਗਾ ਮਾਤਰਾ ਪੰਜਾਬੀ ਦੀਆਂ ਪਤਾ ਨਹੀਂ ਯਾਰ। ਤੇ ਯੂਨੈਸਕੋ ਸਹੀ ਹੈ ਵੀ ਤੁਹਾਡੀ ਬੋਲੀ ਕੋਲ 76 ਸਾਲ ਬੱਚੇ ਮਰੂਗੀ।
ਗਲਤ ਆ ਬਾਈ ਯੂਨੈਸਕੋ।
ਹਾਂ, ਆ ਖੜੀ।
ਉਹਨੇ 76 ਸਾਲ ਵੱਧ ਕਹਤੇ ਉਹਨੇ।
ਵੱਧ ਕਹਤੇ।
ਹਾਂ, 6 ਸਾਲ ਹੀ ਕਹਿਣੇ ਸੀ ਉਹਨੇ।
ਇਹ ਆਪਣੀ ਇਹਦੀ ਮਾਨਸਤਾ ਹੀ ਬਣਾਤੀ, ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਆਪਾਂ ਬੱਚਿਆਂ ਨੂੰ।
ਪੜ੍ਹਾ ਬਾਈ, ਜਿੱਥੇ ਮਰਜ਼ੀ ਲਓ।
ਆਏ ਨਹੀਂ।
ਆਪਾਂ ਨਹੀਂ ਕਹਿੰਦੇ ਅੰਗਰੇਜ਼ੀ ਨਾ ਪੜ੍ਹਾਓ, ਸਮੇਂ ਦੀ ਲੋੜ ਆ ਬਾਈ। ਤੁਸੀਂ ਅੰਗਰੇਜ਼ੀ, ਮੈਂ ਕਦੇ ਬੋਲੀ ਦੇ ਖਿਲਾਫ ਨਹੀਂ ਹੈਗਾ ਬਾਈ। ਮੈਂ ਡਿਪਲੋਮਾ ਕੀਤਾ ਉਰਦੂ ਦਾ ਔਰ ਜੇਲ੍ਹ ਚੋਂ ਮੈਂ ਉਰਦੂ ਸਿੱਖੀ ਸੀ। ਮੈਂ ਕਦੇ ਬੋਲੀ ਦੇ ਖਿਲਾਫ ਨਹੀਂ। ਸਾਰੀਆਂ ਬੋਲੀਆਂ ਦੁਨੀਆ ਦੀਆਂ ਜ਼ਬਾਨਾਂ ਸਿੱਖੋ, ਪਰ ਗੱਲ ਹੈ ਆਪਣੀ ਮਾਂ ਦੀ, ਆਪਣੀ ਜੜ ਦੀ। ਜੜ ਨਾਲ ਜੁੜੋਗੇ, ਬੋਲੀ ਨਾਲ ਜੁੜੋਗੇ। ਮੈਂ ਸਾਰਾ ਇਸ ਕਰਕੇ ਦੱਖਣ ਗਿਆ, ਬੰਗਾਲ ਗਿਆ ਵੀ ਸ਼ਾਇਦ ਲੋਕਾਂ ਨੂੰ ਅਕਲ ਆ ਜੇ। ਉਥੋਂ ਵੀਡੀਓ ਬਣਾ ਬਣਾ ਪਾਈਆਂ। ਉਹ ਲੋਕ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਬਈ ਆਪਣੀ ਬੋਲੀ ਵਿਰਸੇ ਨੂੰ। ਉਹ ਸਮਝੌਤੇ ਨਹੀਂ ਕਰਦੇ ਆਪਣੀ ਬੋਲੀ ਦੇ ਲਈ। ਬੋਲੀ ਕੀ ਹੁੰਦੀ ਹੈ? ਸਾਨੂੰ ਲੱਗਦਾ ਵੀ ਬੋਲੀ ਕੀ ਹੈ।
ਲੱਖੇ ਬਾਈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਮੈਂ ਨਾ 2015 ਚ ਚੰਡੀਗੜ੍ਹ ਪੜ੍ਹ ਕੇ ਆਇਆ ਹੈਗਾ। ਉੱਥੇ ਨਾ ਇੰਜੀਨੀਅਰਿੰਗ ਦੇ ਕਾਲਜ ਦੇ ਵਿੱਚ, ਉੱਥੇ ਜ਼ਿਆਦਾਤਰ ਮੰਨ ਲਓ ਜਾਂ ਤਾਂ ਜੰਮੂ ਕਸ਼ਮੀਰ ਦੇ ਜਾਂ ਮੰਨ ਲਓ ਤਾਮਿਲ ਤੂਮਲ ਦੇ, ਬਿਹਾਰ ਦੇ ਭਈਏ ਜ਼ਿਆਦਾਤਰ ਪੜ੍ਹਦੇ ਨੇ, ਆਪਣੇ ਪੰਜਾਬੀ ਘੱਟ ਕਰਦੇ ਇੰਜੀਨੀਅਰਿੰਗ। ਇੱਕ ਨਾ ਤਾਮਿਲ ਦਾ ਸੀ ਮੁੰਡਾ, ਉਹ ਜ਼ਿਆਦੇ ਬੋਲਦਾ ਜਾਂ ਤਾਂ ਤਾਮਿਲ ਜਾਂ ਇੰਗਲਿਸ਼। ਉਹ ਸਾਨੂੰ ਕਹਿੰਦੇ ਹੁੰਦੇ ਵੀ ਵੱਡੇ ਨੂੰ ਅੰਨਾ ਕਹਿੰਦੇ ਆ, ਠੀਕ ਆ ਬਾਈ ਲੱਖੇ?
ਹਾਂ।
ਅਸੀਂ ਉਹਨੂੰ ਚੌੜ ਕਰਦੇ ਅੰਨਾ ਕਹਿਣ ਲੱਗ ਜਾਂਦੇ।
ਹਾਂ।
ਤੇ ਅਸੀਂ ਉਹਨੂੰ ਜਾਂ ਕਹਿੰਦੇ ਵੀ ਚੱਲ ਪੰਜਾਬੀ ਨਾਲ ਪਿਆਰ ਸੀ ਯਾਰ, ਅਸੀਂ ਉਹਨੂੰ ਪੰਜਾਬੀ ਸਿਖਾਉਣ ਲੱਗ ਜਾਂਦੇ। ਉਹ ਪਤਾ ਸਾਨੂੰ ਕੀ ਕਹਿੰਦਾ ਸੀ? ਕਹਿੰਦਾ ਮੈਂ ਹਜੇ ਮਾੜੀ ਮੋਟੀ ਹਿੰਦੀ ਸਿੱਖ ਰਿਹਾ, ਕਹਿੰਦਾ ਪੰਜਾਬੀ ਬਾਅਦ ਦੀ ਗੱਲ ਆ।
ਉਹ ਨਹੀਂ ਬੋਲਦੇ।
ਕਹਿੰਦਾ ਹਿੰਦੀ ਵੀ ਮੈਂ ਕ ਖ ਕਹਿੰਦਾ ਮਾੜੀ ਮੋਟੀ ਆਉਂਦੀ ਹੈ ਮੈਨੂੰ। ਆਪਾਂ ਯਾਰ ਮੇਰੀ ਗੱਲ ਸੁਣ, ਸਾਰਾ ਦਿਨ 90% ਆਪਾਂ ਕੀ ਦੇਖਦੇ ਹਾਂ? ਹਿੰਦੀ ਨਾਟਕ, ਸਾਸ ਬਹੂ, ਫਲਾਨਾ ਢਿਮਕਾ, ਠੀਕ ਹੈ ਨਾ? ਪੰਜਾਬੀ ਨਾਟਕ ਆਪਾਂ ਘੱਟ ਦੇਖਦੇ ਹਾਂ।
ਜਵਾਕਾਂ ਨੂੰ ਹਿੰਦੀ ਕਾਰਟੂਨ।
ਵੀ ਕਹਿਣ ਦਾ ਭਾਵ ਮੇਰਾ ਇਹ ਆ ਲੱਖੇ ਬਾਈ ਦਾ ਵੀ ਇਹ ਬੰਦੇ ਦੇ ਕੋਲੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਮਾਂ ਬੋਲੀ ਪਿੱਛੇ, ਸਿੱਖ ਇਤਿਹਾਸ ਪਿੱਛੇ ਇਹ ਲੜ ਰਿਹਾ ਹੈਗਾ।
ਮੈਂ ਬਸ ਪੀ ਲਿਆ ਵੀਰੇ।
ਵੀ ਆਪਾਂ ਉਹ ਚੀਜ਼ ਦੇਖੋ ਯਾਰ, ਤਾਮਿਲ ਵਾਲੇ, ਪੱਛਮੀ ਬੰਗਾਲ ਵਾਲੇ, ਹੋਰ ਸਟੇਟਾਂ ਵਾਲੇ, ਆਪਾਂ ਨੇ ਪਤਾ ਨਹੀਂ ਕੀ ਮੋਦੀ ਬਣਾ ਰੱਖਿਆ, ਕਾਂਗਰਸ ਬਣਾ ਰੱਖੀ ਫਲਾਨਾ ਢਿਮਕਾ, ਵੀ ਆਪਾਂ ਲੜ ਰਹੇ ਦੂਜੀਆਂ ਬੋਲੀਆਂ ਪਿੱਛੇ, ਪਰ ਆਪਣੀ ਪੰਜਾਬੀ ਨੂੰ ਕੁਝ ਨਹੀਂ ਸਮਝਦੇ ਆਪਾਂ।
ਆਪਾਂ ਇੱਕ ਭਈਏ ਪਿੱਛੇ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਬਾਈ।
ਤੇ ਮੈਂ
ਇੱਕ ਗੱਲ ਮੈਂ ਬਾਈ ਹੋਰ ਦੱਸਦਾ, ਤੁਹਾਨੂੰ ਸ਼ਾਇਦ ਨਾ ਪਤਾ ਹੋਵੇ। ਪੰਜਾਬੀ ਪੰਜਾਬ ਦੇ ਵਿੱਚ ਸ਼ਾਇਦ 1.5 ਕਰੋੜ ਜਾਂ 2 ਕਰੋੜ ਬੋਲਦੇ ਨੇ, ਪਰ ਦੁਨੀਆ ਦੇ ਵਿੱਚ ਪੰਜਾਬੀ 11 ਕਰੋੜ ਲੋਕ ਬੋਲਦੇ ਨੇ।
10ਵੇਂ ਨੰਬਰ ਤੇ ਪੰਜਾਬੀ ਹੈ।
ਪਾਕਿਸਤਾਨ ਦੇ ਪਾਕਿਸਤਾਨ ਦੇ ਮੈਂ ਕਹਿਣਾ 80% ਲੋਕ ਪੰਜਾਬੀ ਬੋਲਦੇ ਨੇ।
6700 ਦੇ ਵਿੱਚੋਂ। ਪਰ ਇਸ ਵਾਰੀ ਹੋਇਆ ਪਾਕਿਸਤਾਨ ਦੇ ਵਿੱਚ, ਪਹਿਲੀ ਵਾਰੀ ਹੋਇਆ ਕਿ ਉੱਥੋਂ ਦੇ ਸਕੂਲਾਂ ਦੇ ਵਿੱਚ ਪੰਜਾਬੀ ਲਾਜ਼ਮੀ ਵਿਸ਼ੇ ਵੱਲੋਂ ਪੜ੍ਹਾਈ ਜਾਊ, ਪਹਿਲੀ ਵਾਰੀ।
ਪਾਕਿਸਤਾਨ ਦੀ ਇੱਕ ਮੁੱਖ ਮੰਤਰੀ ਹੁਣ ਮਰੀਅਮ ਨਵਾਜ਼, ਆਪਣੇ ਕੈਪਟਨ ਹੋਇਆ ਪਿਛਲੀ ਵਾਰ ਮੁੱਖ ਮੰਤਰੀ, ਹੁਣ ਤਾਂ ਭਗਵੰਤ ਮਾਨ ਆ ਗਿਆ, ਚਲੋ ਤਾਂ ਹਿੰਦੀ ਬੋਲਦਾ ਗਾ। ਇਦੋਂ ਪਹਿਲਾਂ ਕੈਪਟਨ ਸੀ, ਉਹ ਅੰਗਰੇਜ਼ੀ 'ਚ ਹੀ ਗੱਲ ਕਰਦਾ ਸੀ, ਉਹਦੀ ਕਿਸੇ ਨੂੰ ਗੱਲ ਨਹੀਂ ਸਮਝ ਆਉਂਦੀ ਸੀ, ਠੀਕ ਆ। ਪਾਕਿਸਤਾਨ ਦੀ ਮੁੱਖ ਮੰਤਰੀ, ਹਾਲਾਂਕਿ ਉੱਥੇ ਪੰਜਾਬੀ ਗੁਰਮੁਖੀ 'ਚ ਨਹੀਂ ਪੜ੍ਹਾਈ ਜਾਂਦੀ, ਉਹਨੇ ਹੁਣ ਸ਼ੁਰੂ ਕਰਿਆ ਵੀ ਮੈਂ ਗੁਰਮੁਖੀ 'ਚ ਪੜ੍ਹਾਉਂਗੀ।
ਸ਼ਾਹਮੁਖੀ ਪੜ੍ਹਾਉਂਦੇ ਆ ਉੱਥੇ।
ਹਾਂ, ਉੱਥੇ ਉਰਦੂ 'ਚ ਬੋਲਦੇ, ਉਹ ਬੋਲਦੇ ਪੰਜਾਬੀ ਨੇ, ਲਿਖਦੇ ਉਰਦੂ 'ਚ ਨੇ ਉਹ ਸ਼ਾਹਮੁਖੀ। ਉਹਨੇ ਕਿਹਾ ਗਾ ਵੀ ਪੰਜਾਬੀ ਮਾਂ ਬੋਲੀ ਸਭ ਤੋਂ ਉੱਤੇ ਆ, ਠੀਕ ਹੈ ਜੀ। ਪੰਜਾਬੀ ਮਾਂ ਬੋਲੀ ਜਿੰਨੀ ਪਿਆਰੀ ਬੋਲੀ ਕੋਈ ਹੈ ਨਹੀਂ। ਉੱਥੇ ਬੁੱਲੇ ਸ਼ਾਹ, ਪੀਲੂ ਵਰਗੇ ਸਾਰਿਆਂ ਨੇ ਮੰਨ ਲਓ ਲਿਖਿਆ ਜਿਹੜਾ ਕੁਛ, ਕਹਿਣ ਦਾ ਭਾਵ ਇਹ ਆ ਵੀ ਆਪਾਂ ਪੰਜਾਬੀ ਆ ਯਾਰ, ਅਕਾਲੀਆਂ ਕਾਂਗਰਸ ਦੇ ਵਿੱਚ ਆਪਾਂ ਨੇ ਬਹੁਤ ਕੁਛ ਗਵਾ ਲਿਆ। ਇੱਕ ਵਾਰੀ ਸੱਚਾ ਬੰਦਾ ਖੜਾ ਹੋਇਆ ਆਪਣਾ ਭਾਈ, ਠੀਕ ਆ। ਇਹ ਵੋਟਾਂ ਖਾਤਰ ਨਹੀਂ ਆਇਆ ਗੱਲ, ਰਾਜਨੀਤੀ ਖਾਤਰ ਨਹੀਂ, ਇਹਦਾ ਸਾਥ ਦੇਈਏ ਆਪਾਂ ਬਾਈ ਸਾਰੇ।
ਚਲੋ ਇਹ ਤਾਂ ਸਾਥ ਭਾਵੇਂ ਨਾ ਦੇਣ, ਗੱਲ ਤੇ ਅਮਲ ਕਰ ਲਿਓ।
ਹਾਂਜੀ, ਕਰਾਂਗੇ।
ਜਿਹੜੀ ਗੱਲ ਅਸੀਂ ਕਹਿਣ ਤੁਰੇ ਆ ਨਾ, ਮੈਂ ਪੁੱਠੇ ਸਿੱਧੇ ਸਾਰੇ ਕੰਮ ਕਰਕੇ ਛੱਡੇ ਆ।
ਬਿਲਕੁਲ ਬਾਈ।
ਜੇਲਾਂ ਵੀ, ਥਾਣੇ ਵੀ, ਗੋਲੀਆਂ ਵੀ, ਸਭ ਕੁਝ ਦੇਖਿਆ। ਦੋ ਵਾਰੀ ਗੋਲੀਆਂ ਵੱਜੀਆਂ ਸਿਰ 'ਚ, ਛਾਤੀ 'ਚ, ਢਿੱਡ 'ਚ, 12 12 15 15 ਗੋਲੀਆਂ, ਪਰ ਤੁਹਾਡੇ 'ਚ ਖੜਾ ਕੋਈ ਰੱਬ ਦੇ ਰੰਗ ਨੇ ਬਾਈ, ਤਾਂ ਹੀ ਖੜੇ ਆ।